Punjab Vidhan Sabha ਦੇ ਵਿਰੋਧੀ ਦਲ ਦੇ ਨੇਤਾ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਪਹੁੰਚੇ ਆਪ ਨੇਤਾ ਸੁਖਪਾਲ ਸਿੰਘ ਖਹਿਰਾ ਨੇ ਜਿੱਥੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੇ ਮੁੱਦੇ ਤੇ Punjab ਸਰਕਾਰ ਨੂੰ ਘੇਰਿਆ ਹੈ, ਉੱਥੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਤੋਂ ਸ਼ੁਰੂ ਕੀਤੀ ਗਈ ਜਬਰ ਵਿਰੋਧੀ ਲਹਿਰ ਤੇ ਵੀ ਮਜ਼ਾਕ ਉਡਾਇਆ ਹੈ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਸ਼ੁਰੂ ਕੀਤੀ ਗਈ ਇਸ ਮੁਹਿੰਮ ਤੇ ਉਹਨਾਂ ਨੂੰ ਹਾਸਾ ਆ ਰਿਹਾ ਹੈ। ਉਹਨਾਂ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਹੈ ਕਿ ਉਹ ਇਸ ਮੁਹਿੰਮ ਦਾ ਨਾਮ ਬਦਲ ਲੈਣ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਪਿਛਲੇ ਦਸ ਸਾਲਾਂ 'ਚ ਉਹਨਾਂ ਨੇ ਖੁਦ ਲੋਕਾਂ ਤੇ ਕਿੰਨਾ ਜ਼ਬਰ ਢਾਇਆ ਸੀ। ਖਹਿਰਾ ਨੇ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੂੰ ਇਹ ਵੀ ਸਲਾਹ ਦਿੱਤੀ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਲੋਕਾਂ ਨਾਲ ਕੀਤੇ ਗਏ ਜ਼ਬਰ ਦੀ ਮਾਫੀ ਮੰਗਣ।
ਜਬਰ ਵਿਰੋਧੀ ਲਹਿਰ ਨਾਮ ਰੱਖਿਆ ਨਾ ਸੁਖਬੀਰ ਨੇ, ਹਾਸੋਹੀਣਾ, ਮਜ਼ਾਕੀਆ। ਜਿਹੜੇ ਆਪ ਜਬਰ ਕਰਦੇ ਰਹੇ ਦਸ ਸਾਲ ਆ, ਮੇਰੇ ਖਿਆਲ ਇੱਥੇ ਕਿਸੇ ਨੂੰ ਪੁੱਛ ਲਓ ਆਵਾਜ਼ ਮਾਰ ਕੇ, ਪਰਚੇ ਦਰਜ ਝੂਠ, ਹਜ਼ਾਰਾਂ ਦੀ ਤਾਦਾਦ ਵਿੱਚ ਝੂਠੇ ਪਰਚੇ। ਮੇਰੇ ਤੇ ਛੇ ਝੂਠੇ ਪਰਚੇ ਦਰਜ ਕੀਤੇ ਸੀ, ਹਾਈ ਕੋਰਟ ਤੋਂ ਛੇ ਦੇ ਛੇ ਕੁਆਸ਼ ਹੋਏ ਨੇ। ਜਿਹੜੇ ਲੋਕ ਦਸ ਸਾਲ ਸੱਤਾ ਦੇ ਨਸ਼ੇ ਵਿੱਚ ਅੰਨੇ ਸੀ, ਆਪ ਜਬਰ ਕਰਦੇ ਸੀ, ਤੇ ਹਾਲੇ ਤਾਂ ਮੇਰੇ ਖਿਆਲ ਚੀਚੀ ਤੇ ਵੀ ਨਹੀਂ ਖੂਨ ਲੱਗਿਆ ਤੇ ਹੁਣ ਰੋਣ ਲੱਗ ਪਏ ਨੇ। ਪਤਾ ਲੱਗਿਆ ਨਾ ਤੁਹਾਨੂੰ ਕਿ ਵਿਰੋਧੀ ਧਿਰ ਕੀ ਹੁੰਦੀ ਆ। ਇਸ ਲਈ ਸੁਖਬੀਰ ਸਿੰਘ ਜੀ ਬਾਦਲ, ਇਹਦਾ ਨਾਮ ਬਦਲੋ, ਰੱਖ ਲਓ ਜੋ ਹੋਰ ਰੱਖਣਾ, ਤੇ ਜੇ ਜਬਰ ਵਿਰੋਧੀ ਰੱਖਣਾ, ਅਕਾਲ ਤਖਤ ਸਾਹਿਬ ਤੇ ਪਹੁੰਚੋ, Punjab ਦੇ ਹਜ਼ਾਰਾਂ ਉਹਨਾਂ ਲੋਕਾਂ ਤੋਂ ਮਾਫੀ ਮੰਗੋ ਜਿਨ੍ਹਾਂ ਨੂੰ ਤੁਸੀਂ ਆਪਣੀਆਂ ਬੱਸਾਂ ਦੇ ਥੱਲੇ ਕੁਚਲਿਆ ਵਾ, ਜਿਨ੍ਹਾਂ ਨੂੰ ਤੁਸੀਂ ਟੈਂਕੀਆਂ ਤੇ ਚੜਾ ਕੇ ਮਾਰਿਆ ਵਾ, ਜਿਨ੍ਹਾਂ ਨੂੰ ਤੁਸੀਂ ਜੇਲ੍ਹਾਂ 'ਚ ਨਸ਼ੇ ਦੇ ਕਰਕੇ ਝੂਠੇ ਪਰਚੇ ਦਰਜ ਕਰਕੇ ਅੰਦਰ ਸੁੱਟਿਆ ਤੇ ਆਪਣੇ ਸਿਆਸੀ ਵਿਰੋਧੀਆਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਗੱਲ ਬਣੂਗੀ ਜੀ।
ਤੁਹਾਡੀ ਪ੍ਰਾਇਓਰਟੀਜ਼ ਕੀ ਰਹਿਣਗੀਆਂ ਬੀਇੰਗ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ?
ਸਪੈਸ਼ਲ ਸੈਸ਼ਨ ਦੇ ਵਿੱਚ ਖਹਿਰਾ ਸਾਹਿਬ, ਅ, ਰਾਣਾ ਜੀ ਨੂੰ ਅਲਾਉ ਕਰੋਗੇ ਪਾਰਟਿਸਪੇਸ਼ਨ ਉਹਨਾਂ ਦਾ, ਜੇ ਸਰਕਾਰ ਮੰਨਦੀ ਹੈ ਤੁਹਾਡੀ?
ਨਹੀਂ, ਪਾਰਟਿਸਿਪੇਟ ਤਾਂ ਦੇਖੋ ਜੀ, ਉਹ ਇਲੈਕਟਿਡ ਮੈਂਬਰ ਆ ਜਾਵੇ, ਪਰ ਖੱਡਾਂ ਛੱਡ ਦੇਵੇ, ਰੱਬ ਦਾ ਵਾਸਤਾ। ਨੇਪਾਲੀਆਂ ਨੂੰ ਖੱਡਾਂ ਲੈਣੀਆਂ ਉਹ ਛੱਡ ਦੇਵੇ, ਕਿਸਾਨਾਂ ਦੀ ਗੱਲ ਕਰੇ ਤੇ ਖੇਤ ਮਜ਼ਦੂਰਾਂ ਦੀ ਗੱਲ ਕਰੇ, ਕੋਈ ਨਹੀਂਗਾ। ਔਰ ਜਿੱਦਣ ਦੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਐਂ ਲੱਗਦਾ ਜਿੱਦਾਂ ਕਿਸਾਨਾਂ ਨੇ ਆਤਮ ਹੱਤਿਆ ਜ਼ਿਆਦਾ ਕਰਨੀਆਂ ਸ਼ੁਰੂ ਕਰਤੀਆਂ। ਕਿਉਂ? ਮੈਂ ਮੇਜਰ ਸਿੰਘ ਦੇ ਘਰ ਗਿਆ ਸੀ ਅਜਨਾਲੇ, ਉਹਨਾਂ ਨੇ ਉਹਨਾਂ ਨੋਟ ਉਹਦੇ ਨੋਟ ਲਿਖ ਕੇ ਛੱਡ ਕੇ ਗਿਆ ਵਾ। ਉਸਨੇ ਨੋਟ ਵਿੱਚ ਕਿਹਾ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਤੇ Punjab Congress ਨੂੰ ਵੋਟ ਪਾਈ ਸੀਗੀ ਇਸ ਉਮੀਦ ਨਾਲ ਕਿ ਮੇਰਾ ਕਰਜ਼ਾ ਮਾਫ ਕਰਨਗੇ, ਪਰ ਇਹ ਕਰਜ਼ੇ ਤੋਂ ਮੁੱਕਰ ਗਏ ਨੇ। ਉਹਨੇ ਨਾਂ ਲਿਖ ਦਿੱਤਾ ਵਾ। ਅਸੂਲਨ ਤਾਂ ਇਹਨਾਂ ਤੇ ਮੁਕੱਦਮਾ ਬਣਦਾ, ਪਰ ਮੈਂ ਇਹ ਰਾਏ ਦੇਣਾ ਚਾਹੁੰਦਾ ਵਾਂ ਕਿ ਅੱਜ ਜੇ Punjab ਨੂੰ ਬਚਾਉਣਾ ਵਾ, ਸਭ ਤੋਂ ਵੱਡੀ ਚੈਲੰਜ, ਕਿਉਂਕਿ ਖੇਤੀ ਪ੍ਰਧਾਨ ਸੂਬਾ ਵਾ, ਸੱਤਰ ਪਰਸੈਂਟ ਇਕਨੋਮੀ ਐਗਰੀਕਲਚਰ ਤੇ ਚੱਲਦੀ ਆ। ਆਓ ਮੈਂ ਲਿਖੂੰਗਾ ਚਿੱਠੀ ਉਹਨਾਂ ਨੂੰ shortly, maybe in a day or two, ਕਿ ਇੱਕ ਤਿੰਨ ਦਿਨ ਦਾ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਅਸੀਂ ਸਾਰੇ ਮੁੱਦਿਆਂ ਨੂੰ ਪੂਰੀ ਬਰੀਕੀ ਨਾਲ ਬਹਿਸ ਕਰੀਏ, ਸਾਨੂੰ ਬੋਲ ਲੈਣ ਦਿਓ। ਸਪੀਕਰ ਸਾਹਿਬ ਨੂੰ ਵੀ ਮੇਰੀ ਬੇਨਤੀ ਹੈ, ਸਾਨੂੰ ਬੋਲ ਲੈਣ ਦਿਓ ਔਰ ਇਹ 'ਚ ਪਾਰਟੀਬਾਜ਼ੀ ਨਾ ਰੱਖੋ। ਇਹਨੂੰ ਦੂਰਦਰਸ਼ਨ ਤੇ ਲਾਈਵ ਕਰੋ, ਲੋਕ ਦੇਖਣ ਕਿ ਸਾਡੇ ਨੁਮਾਇੰਦੇ ਕੀ ਕਰਦੇ ਨੇ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ।